thank you ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਹੜੇ ਭੈਣ ਭਰਾ ਤੁਹਾਡਾ ਚੈਨਲ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਛਾਵੇਂ ਅੱਜ ਜਿਹੜੇ ਸਾਡੇ ਸੰਬਰਾਲਾ ਮੰਡਲ ਵੱਲੋਂ ਸੰਦੀਪ ਭਾਰਤੀ ਜੀ ਦੀ ਅਗਵਾਈ ਵਿੱਚ ਸਾਡੇ ਵੱਡੇ ਭਰਾ ਜੀਤ ਕੁਪਤਾ ਜੀ ਖੜੇ ਆ ਸਾਡੇ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਦੇ ਮੇਰੇ ਛੋਟੇ ਵੀਰ ਨਿਸ਼ੂ ਸ਼ਰਮਾ ਜੀ ਸਾਡੀ ਸਾਰੀ ਟੀਮ ਸਾਡੇ ਭੈਣ ਜੀ ਮੋਨਿਕਾ ਮੇਰੀ ਛੋਟੀ ਭੈਣ ਸਾਡੀ ਸਾਰੀ ਟੀਮ ਖੜੀ ਹੈ ਸਾਰਿਆਂ ਵੱਲੋਂ ਅੱਜ ਜਿੱਤ ਦੀ ਖੁਸ਼ੀ ਜੋ ਬਿਹਾਰ ਦੇ ਵਿੱਚ ਸਾਡੀ ਪੂਰੀ ਸਵੀਪ ਆਊਟ ਜਿੱਤ ਹੋਈ ਹੈ ਮੋਦੀ ਜੀ ਦੀ ਗਵਾਈ ਵਿੱਚ ਉਹਦੇ ਸਬੰਧ ਵਿੱਚ ਲੋਕਾਂ ਨੇ ਖੁਸ਼ੀ ਦਾ ਅਝਿਹਾਰ ਕਰਦੇ ਹੋਏ ਪਹਿਲਾਂ ਮਾਛੀਵਾੜਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਸੀਗਾ ਸਾਡੇ ਤਿੰਨਾਂ ਮੰਡਲਾਂ ਦੀ ਟੀਮ ਸੀਗੀ ਸੈਂਕੜੇ ਸਾਡੇ ਵਰਕਰ ਇਕੱਠੇ ਹੋਏ ਸਾਰੇ ਬਾਜ਼ਾਰ 'ਚ ਅਸੀਂ ਲੰਡੂ ਵੰਡੇ ਉੱਥੇ ਸਾਨੂੰ ਉੱਥੇ ਵੰਡ ਕੇ ਆਇਆ ਹੁਣ ਇੱਥੇ ਅਸੀਂ ਸੰਦੀਪ ਭਾਰਤ ਜੀ ਦੀ ਅਗਵਾਈ ਹੇਠ ਕਿੱਥੇ ਲੱਡੂ ਵੰਡੇ ਆ ਜੋ ਸਾਡੀ ਬਿਹਾਰ ਦੀ ਜਿੱਤ ਹੋਈ ਹੈ ਲੋਕਾਂ ਨੇ ਮਨ ਬਣਾ ਲਿਆ ਹੋਇਆ ਸਾਰੇ ਹਿੰਦੁਸਤਾਨ ਦੇ ਵਿੱਚ ਗੁੱਡ ਗਵਰਨੈਂਸ ਲਈ ਗੋਲਡਨ ਇਨਫਰਾਸਟ੍ਰਕਚਰ ਲਈ ਲਾਅ ਐਂਡ ਆਰਡਰ ਲਈ ਨੌਜਵਾਨਾਂ ਦੇ ਰੁਜ਼ਗਾਰ ਲਈ ਦਲਿਤ ਕਿਸਾਨ ਦੇ ਰੁਜ਼ਗਾਰ ਵਾਸਤੇ ਜੋ ਮੋਦੀ ਜੀ ਦੀ ਸੋਚ ਹੈ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਉਸ ਸੋਚ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਪਿਛਲੇ ਟਾਈਮ ਨਾਲੋਂ ਵੀ ਸਾਡੀ ਇਸ ਵਾਰ ਜਿਹੜੀ ਮੈਜੋਰਟੀ ਹੋਈ ਹੈ 208 ਸੀਟਾਂ ਅਸੀਂ ਜਿੱਤ ਕੇ 233 ਦੇ ਵਿੱਚੋਂ ਬਹੁਮਤ ਨਹੀਂ ਡਬਲ 트리플 ਬਹੁਮਤ ਨਾਲ ਸੀ ਸਰਕਾਰ ਬਣਾਈ ਹੈ ਤੇ ਬਹੁਤ-ਬਹੁਤ ਸਾਰਿਆਂ ਦਾ ਧੰਨਵਾਦ ਸਾਰਿਆਂ ਨੇ ਇਸੇ ਖੁਸ਼ੀ ਵਿੱਚ ਲੱਡੂ ਮੰਡੇ ਆ ਇਸ ਵਾਸਤੇ ਅੱਗੇ ਐਮਡੀ ਇਲੈਕਸ਼ਨ ਆ ਰਹੇ ਉਹਦੇ ਲਈ ਕੀ ਤਿਆਰੀ ਹੈ ਪੂਰੀ ਤਿਆਰੀ ਹੈ ਸਾਰੇ ਵਾੜਾਂ ਵਿੱਚ ਦੋ-ਦੋ ਬੰਦੇ ਚੂਜ਼ ਕਰ ਲਏ ਹੋਏ ਆ ਕਮਰਾਲੇ ਵਿੱਚ ਵੀ ਡਿਊਟੀ ਲਾਈ ਹੋਈ ਹੈ ਇਹਨਾਂ ਦੀ ਸਾਰਿਆਂ ਦੀ ਅਜੀਤ ਗੁਪਤਾ ਜੀ ਜੀ ਇਹਨਾਂ ਦੀ ਮੀਤੂ ਜੀ ਨੇ ਸਾਹਮਣੂ ਕਿਹਾ ਹੋਇਆ ਸਾਰੇ ਦੋ-ਦੋ ਨੌਜਵਾਨ ਇੱਥੋਂ 15 ਵਾੜਾਂ ਵਿੱਚੋਂ ਅਸੀਂ ਲੱਭ ਰਹੇ ਆ ਉਹਨਾਂ ਸਾਰੇ ਨੌਜਵਾਨ ਤਕਰੀਬਨ ਤੱਕ ਸਾਡੀ ਤਿਆਰੀ ਹੈ ਜੇ ਵਿਖੰਨੇ ਸਾਡੀ ਤਿਆਰੀ ਹੋ ਚੁੱਕੀ ਹੈ ਕੰਪਲੀਟ ਪਾਇਲ ਹੋ ਚੁੱਕੀ ਹੈ ਗ੍ਰਾਹੇ ਹੋ ਚੁੱਕੀ ਹੈ ਉਵੇਂ ਸਮਰਾਲੇ ਸਾਡੀ ਤਿਆਰੀ ਹੋ ਚੁੱਕੀ ਹੈ ਪੂਰੇ ਤਗੜੇ ਤਿਕਾਣਾ ਭਾਰਤੀ ਜਨਤਾ ਪਾਰਟੀ ਸક્ષਮ ਹੈ ਇਲੈਕਸ਼ਨ ਲੜਾਂਗੇ ਪੂਰੇ ਤਗੜੇ ਦੀ ਧਾਰ ਦੇ ਵਿੱਚ ਜਿਹੜਾ ਬੀਜਪੀ ਦੀ ਵਨ ਸਾਈਡਡ ਜਿੱਤ ਹੋਈ ਹੈ ਜੀ 243 ਸੀਟਾਂ ਦੇ ਵਿੱਚੋਂ 208 ਸੀਟਾਂ ਦੇ ਵਿੱਚ ਜਿਹੜੀ ਵਨ ਸਾਈਡਡ ਜਿੱਤ ਹੋਈ ਹੈ ਜੀ ਅਸੀਂ ਉਸ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਕਿ ਬਿਹਾਰ ਦੇ ਵਿੱਚ ਜਾਂ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ ਜੀ ਜਿੱਥੇ ਵੀ ਇੱਥੇ ਜਾਤੀਆਂ ਮੈਂ ਜੀ ਉੱਥੇ ਦੀ ਸਰਕਾਰ ਹੈ ਜੀ ਉੱਥੇ ਹਰ ਤੁਸੀਂ ਦੇਖੋਗੇ ਬਿਹਾਰ ਦੇ ਵਿੱਚ ਵੀ ਰਿਪੀਟ ਐਂਡ ਰਿਪੀਟ ਹੋ ਰਿਹਾ ਜੀ ਹਰਿਆਣੇ ਦੇ ਵਿੱਚ ਵੀ ਯੂਪੀ ਦੇ ਵਿੱਚ ਵੀ ਐਮਪੀ ਦੇ ਵਿੱਚ ਵੀ ਤੇ ਮੈਂ ਸਾਰਿਆਂ ਨੂੰ ਅਰਜ਼ ਵੀ ਕਰਾਂਗਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਡਬਲ ਇੰਜਨ ਦੀ ਸਰਕਾਰ ਲਿਆਈਏ ਤਾਂ ਕਿ ਜਿਹੜੇ ਸੁਧਾਰ ਉੱਥੇ ਹੋ ਗਏ ਨੇ ਜਿਹੜੀ ਡਿਵੈਲਪਮੈਂਟ ਉੱਥੇ ਹੋ ਚੁੱਕੀ ਆ ਲਾਅ ਇਨ ਆਰਡਰ ਉੱਥੇ ਬਣ ਚੁੱਕੇ ਆ ਉਹ ਆਪਾਂ ਪੰਜਾਬ ਦੇ ਵਿੱਚ ਵੀ ਬਣਾਈਏ ਜਿਹੜਾ ਗੁੰਡਾ ਰਾਜ ਪੰਜਾਬ ਦੇ ਵਿੱਚ ਚੱਲਦਾ ਇਹਨੂੰ ਖਤਮ ਕਰੀਏ ਤੇ ਆਪਾਂ ਇੱਥੇ ਵੀ ਲਾਅ ਇਨ ਆਰਡਰ ਦੀ ਗੱਲ ਕਰੀਏ ਹਰਿਆ ਭਰਿਆ ਪੰਜਾਬ ਨੇ ਸਤਿ ਸ਼੍ਰੀ ਅਕਾਲ ਸੰਦੀਪ ਭਾਰਤੀ ਜੀ ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸਮਰਾਲਾ ਸਭ ਤੋਂ ਪਹਿਲਾਂ ਬੀਜੇਪੀ ਦੇ ਜਿੰਨੇ ਵੀ ਇੱਥੇ ਵਰਕਰ ਉਹਦੇ ਦਾ ਸਾਰੇ ਸਾਰਿਆਂ ਦੇ ਆਗਿਆ ਦੇ ਤਹਿ ਦੇ ਲਈ ਧੰਨਵਾਦ ਕਰਦਾ ਅੱਜ ਸਾਡੀ ਜਿਹੜੀ ਬਿਹਾਰ ਦੇ ਵਿੱਚ ਵਨ ਸਾਈਡਡ ਜਿੱਤ ਹੋਈ ਹੈ 208 ਸੀਟਾਂ ਬਹੁਤ ਵੱਡੀ ਜਿੱਤ ਹੈ ਬਿਹਾਰ ਦੇ ਵਿੱਚ ਐਸੇ ਤਰ੍ਹਾਂ ਬਾਕੀ ਸਟੇਟਾਂ ਦਾ ਅਸੀਂ 2027 ਵਿੱਚ ਪੰਜਾਬ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਸਾਡੀ ਐਮਸੀਆਂ ਦੀ ਵੀ ਪੂਰੀ ਤਿਆਰੀ ਹੈ ਹਰ ਇੱਕ ਵਾਰ ਜੇ ਅਸੀਂ ਦੋ ਦੋ ਕੈਂਡੀਡੇਟ ਲੱਭੇ ਹੋਏ ਨੇ ਔਰ ਪੂਰੀ ਤਿਆਰੀ ਨਾਲ ਅਸੀਂ ਐਮਸੀ ਦੇ ਇਲੈਕਸ਼ਨ ਵੀ ਲੜਾਂਗੇ ਗੈਰਵਾਸੀਆਂ ਕੀ ਕਹਿੰਦੇ ਗੈਰਵਾਸੀਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਆਂ ਕਿ ਤੁਸੀਂ ਦੇਖੋ ਜੋ ਤੁਹਾਡਾ ਇੱਥੇ ਨਰਿੰਦਰ ਮੋਦੀ ਜੀ ਨੇ ਜੋ ਡਵੈਲਪਮੈਂਟ ਕੀਤੀ ਹੈ ਬਿਹਾਰ 'ਚ ਯੂਪੀ 'ਚ ਗੁੰਡਾਗਰਦੀ ਖਤਮ ਕਰਤੀ ਨਸ਼ਾ ਖਤਮ ਕਰਤਾ ਹਰੇਕ ਸਟੇਟ 'ਚ ਇਸ ਟਾਈਮ ਭਾਜਪਾ ਦੀ ਸਰਕਾਰ ਆਈ ਹੈ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਵੀ 2027 'ਚ ਡਬਲ ਇੰਡੀਆ ਦੀ ਸਰਕਾਰ ਬਣਾ ਕੇ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰੇ ਜ਼ਿਲ੍ਹਾ ਵਾਈਸ ਪ੍ਰਧਾਨ ਅੱਜ ਅਕਤੂਬਰ ਦੀ ਜਿੱਤ ਜੋ ਬਿਹਾਰ ਦੇ ਵਿੱਚ ਜੋ ਹੋਈ ਹੈ ਬਹੁਤ ਖੁਸ਼ੀ ਦੇ ਵਿੱਚ ਅਸੀਂ ਇਹ ਲੱਡੂ ਵੰਡੇ ਨੇ। ਪਰ ਜੋ ਸਾਡੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਸੀ ਉਹਨਾਂ ਨੂੰ ਇੱਥੇ ਪੰਜਾਬ ਗਵਰਨਮੈਂਟ ਨੇ ਸਾਨੂੰ ਘਰ-ਘਰ ਦੇ ਹੀ ਪਹੁੰਚਾਉਣ ਦਿੱਤਾ। ਪਰ ਉਹਨਾਂ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਉਹ ਸਾਰੇ ਤੁਸੀਂ ਭਲੀ ਭੰਤੀ ਜਾਣਦੇ ਹੋ। ਉਹਨਾਂ ਹਾਲਾਤਾਂ ਨੂੰ ਠੀਕ ਜੇ ਕੋਈ ਕਰ ਸਕਦਾ ਹੈ ਤਾਂ ਸਾਡੇ ਭਾਜਪਾ ਸਰਕਾਰ ਹੀ ਠੀਕ ਕਰ ਸਕਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡਾ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਕਰੇਜ ਵਧਦਾ ਜਾਂਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਭਾਜਪਾ ਸਰਕਾਰ ਬਣਾਵਾਂਗੇ ਤੇ ਬਹੁਤ ਵਧੀਆ ਇਸੇ ਤਰ੍ਹਾਂ ਕਲੀਨ ਸਵੀਪ ਕਰਕੇ ਬਦ ਤੋਂ ਬਦ ਕੀਤਾ ਜਿੱਕੇ ਅਸੀਂ ਪੰਜਾਬ ਨੂੰ ਰਾਹਤ ਦੇਵਾਂਗੇ ਤੇ ਗੁੰਡਾਗਰਦੀ ਤੋਂ ਤੇ ਪੰਜਾਬ ਨੂੰ ਬਾਹਰ